ਇਹਨਾਂ ਅੱਖੀਆਂ ਦੀਦ ਨਖੁੱਟੀਆਂ ਨੂੰ ਤੇ ਮੈਂ ਬਾਰ ਬਾਰ ਸਮਝਾਂਦਾ ਰਿਹਾ। ਇਹਨਾਂ ਅੱਖੀਆਂ ਦੀਦ ਨਖੁੱਟੀਆਂ ਨੂੰ ਮੈਂ ਬਾਰ ਬਾਰ ਸਮਝਾਂਦਾ ਰਿਹਾ। ਕੀ ਦੋਸ਼ ਦੇਵਾਂ ਬੁੱਤ ਕਮਬਖ਼ਤ ਤਾਈਂ, ਰੂਲ ਜਾਂਦਾ ਰਿਹਾ ਤੇ ਮੈਂ ਜਾਂਦਾ। ਕੀ ਦੋਸ਼ ਦੇਵਾਂ ਬੁੱਤ ਕਮਬਖ਼ਤ ਤਾਈਂ, ਰੂਲ ਜਾਂਦਾ ਰਿਹਾ ਤੇ ਮੈਂ ਜਾਂਦਾ। ਮੈਂ ਲਿਖ ਲਿਖ ਚਿੱਠੀਆਂ ਪਾਉਂਦਾ ਰਿਹਾ, ਮੈਂ ਲਿਖ ਲਿਖ ਚਿੱਠੀਆਂ ਪਾਉਂਦਾ ਰਿਹਾ ਤੇ ਉਹ ਪੜ੍ਹ ਪੜ੍ਹ ਤੀਲੀ ਲਗਾਉਂਦਾ ਰਿਹਾ।
ਕਿਆ ਬਾਤ, ਕਿਆ ਬਾਤ!
ਮੈਂ ਲਿਖ ਲਿਖ ਚਿੱਠੀਆਂ ਪਾਉਂਦਾ ਰਿਹਾ ਤੇ ਉਹ ਪੜ੍ਹ ਪੜ੍ਹ ਤੀਲੀ ਲਗਾਉਂਦਾ ਰਿਹਾ। ਏਸੇ ਤਾਂਘ ਚ ਲੰਘ ਗਈ ਉਮਰ ਸਾਰੀ, ਉਹ ਰੁੱਸਦਾ ਰਿਹਾ,
ਮਨਾਉਂਦਾ ਰਿਹਾ। ਵਾਹ ਜੀ ਵਾਹ, ਧਾਲੀਵਾਲ ਸਾਹਿਬ।
ਮੈਂ ਤੈਨੂੰ ਨਾ ਭੁਲਾਵਾਂ, ਤੂੰ ਮੈਨੂੰ ਨਾ ਭੁਲਾਵੀਂ। ਮੈਂ ਤੈਨੂੰ ਨਾ ਭੁਲਾਵਾਂ, ਤੂੰ ਮੈਨੂੰ ਨਾ ਭੁਲਾਈਂ। ਚੰਨਾ ਛੱਡ ਕੇ ਕੱਲੀ ਨੂੰ ਦਿਲ ਹੋਰ ਥਾਂ ਨਾ ਲਾਈਂ। ਹਾਏ ਮੈਂ ਤੈਨੂੰ ਨਾ ਭੁਲਾਵਾਂ, ਤੂੰ ਮੈਨੂੰ ਨਾ ਭੁਲਾਈਂ। ਮੈਂ ਤੈਨੂੰ ਨਾ ਭੁਲਾਵਾਂ, ਤੂੰ ਮੈਨੂੰ ਨਾ ਭੁਲਾਈਂ। ਵੇ ਚੰਨਾ ਤੇਰਾ ਮੇਰਾ ਸਾਥ, ਚੰਨਾ ਤੇਰਾ ਮੇਰਾ ਸਾਥ, ਜਿਵੇਂ ਦਿਨ ਤੇਰਾ, ਤੇਰੇ ਨਾਲ ਸਾਡੀ ਸ਼ਾਮ, ਤੇਰੇ ਨਾਲ ਪ੍ਰਭਾਤ, ਤੇਰੇ ਨਾਲ ਸਾਡੀ ਸ਼ਾਮ, ਤੇਰੇ ਨਾਲ ਪ੍ਰਭਾਤ। ਸਾਡੀ ਜਿੰਦ ਭਾਵੇਂ ਲੈ ਲੈ, ਵੇ ਸਾਡੀ ਜਿੰਦ ਭਾਵੇਂ ਲੈ ਲੈ, ਸਾਥੋਂ ਪੱਲਾ ਨਾ ਛਡਾਈਂ। ਮੈਂ ਤੈਨੂੰ ਨਾ ਭੁਲਾਵਾਂ, ਤੂੰ ਮੈਨੂੰ ਨਾ ਭੁਲਾਈਂ। ਮੈਂ ਤੈਨੂੰ ਨਾ ਭੁਲਾਵਾਂ, ਤੂੰ ਮੈਨੂੰ ਨਾ ਭੁਲਾਈਂ। ਸਾਡੇ ਵੱਲ ਤੂੰ ਬੇਸ਼ੱਕ ਸਾਡੇ ਵੱਲ ਤੂੰ ਬੇਸ਼ੱਕ ਚੰਨਾ ਕੰਡ ਕਰੀ ਰੱਖ। ਸਾਡੇ ਵੱਲ ਤੂੰ ਬੇਸ਼ੱਕ ਚੰਨਾ ਕੰਡ ਕਰੀ ਰੱਖ, ਨਹੀਂ ਉਹ ਤੱਕਣਾ ਮੈਂ ਤੱਕ, ਸਾਡਾ ਹੱਕ ਸਾਂਭੀ ਰੱਖ। ਨਹੀਂ ਉਹ ਤੱਕਣਾ ਮੈਂ ਤੱਕ, ਸਾਡਾ ਹੱਕ ਸਾਂਭੀ ਰੱਖ। ਸਾਨੂੰ ਜੱਗ ਮਾਰੇ ਮਿਹਣੇ, ਸਾਨੂੰ ਜੱਗ ਮਾਰੇ ਮਿਹਣੇ, ਵੇ ਦਿਨ ਨਾ ਦਿਖਾਈਂ। ਮੈਂ ਤੈਨੂੰ ਨਾ ਭੁਲਾਵਾਂ, ਤੂੰ ਮੈਨੂੰ ਨਾ ਭੁਲਾਈਂ। ਮੈਂ ਤੈਨੂੰ ਨਾ ਭੁਲਾਵਾਂ, ਤੂੰ ਮੈਨੂੰ ਨਾ ਭੁਲਾਵੀਂ। ਚੰਨਾ ਛੱਡ ਕੇ ਕੱਲੀ ਨੂੰ ਦਿਲ ਹੋਰ ਥਾਂ ਨਾ ਲਾਈਂ। ਮੈਂ ਤੈਨੂੰ ਨਾ ਭੁਲਾਵਾਂ, ਤੂੰ ਮੈਨੂੰ ਨਾ ਭੁਲਾਈਂ। ਵੇ ਚੰਨਾ ਛੱਡ ਪਰਾਂ ਰੋਸੇ, ਵੇ ਛੱਡ ਪਰਾਂ ਰੋਸੇ।
ਬਹੁਤ ਅੱਛਾ, ਬਹੁਤ ਅੱਛਾ।
ਵੇ ਚੰਨਾ ਛੱਡ ਪਰਾਂ ਰੋਸੇ, ਸਾਡੇ ਹੰਝੂ ਵੇਖ ਕੋਸੇ। ਸਾਨੂੰ ਮਾਰਨਾ ਤੂੰ ਤਾਨੇ, ਅਸੀਂ ਅਸਲੋਂ ਬੇਦੋਸ਼ੇ। ਸਾਨੂੰ ਮਾਰਨਾ ਤੂੰ ਤਾਨੇ, ਅਸੀਂ ਅਸਲੋਂ ਬੇਦੋਸ਼ੇ। ਕਰਾਂ ਮਿੰਨਤਾਂ ਮੈਂ ਲੱਖਾਂ, ਕਰਾਂ ਮਿੰਨਤਾਂ ਮੈਂ ਲੱਖਾਂ, ਸਾਡੀ ਝੋਲੀ ਖੈਰ ਪਾਈਂ। ਮੈਂ ਤੈਨੂੰ ਨਾ ਭੁਲਾਵਾਂ, ਤੂੰ ਮੈਨੂੰ ਨਾ ਭੁਲਾਈਂ।
ਵਾਹ ਜੀ ਵਾਹ, ਕੀ ਬਾਤ!
ਮੈਂ ਤੈਨੂੰ ਨਾ ਭੁਲਾਵਾਂ, ਤੂੰ ਮੈਨੂੰ ਨਾ ਭੁਲਾਈਂ। ਚੰਨਾ ਛੱਡ ਕੇ ਕੱਲੀ ਨੂੰ ਦਿਲ ਹੋਰ ਥਾਂ ਨਾ ਲਾਈਂ। ਮੈਨੂੰ ਛੱਡ ਕੇ ਕੱਲੀ ਨੂੰ ਦਿਲ ਹੋਰ ਥਾਂ ਨਾ ਲਾਈਂ। ਮੈਂ ਤੈਨੂੰ ਨਾ ਭੁਲਾਵਾਂ, ਤੂੰ ਮੈਨੂੰ ਨਾ ਭੁਲਾਈਂ। ਮੈਂ ਤੈਨੂੰ ਨਾ ਭੁਲਾਵਾਂ, ਤੂੰ ਮੈਨੂੰ ਨਾ ਭੁਲਾਈਂ।
ਵਾਹ ਜੀ ਵਾਹ, ਬਹੁਤ ਅੱਛੇ ਜੀ।